ਦੋਸਤੋ, ਪਸ਼ੂਆਂ ਬਾਰੇ ਗੱਲ ਕਰਨ ਜਾ ਰਹੇ ਹਾਂ। ਜਿਵੇਂ ਸਾਡੀ ਆਦਮੀਆਂ ਦੀ ਮਰਦਮਸ਼ੁਮਾਰੀ ਹੁੰਦੀ ਹੈ, ਉਸੇ ਤਰ੍ਹਾਂ ਪਸ਼ੂਆਂ ਦੀ ਵੀ ਪਸ਼ੂ ਗਣਨਾ ਹੁੰਦੀ ਹੈ। ਜਾਣੀ ਪੰਜ ਸਾਲਾਂ ਬਾਅਦ, ਹਰ ਪੰਜ ਸਾਲਾਂ ਬਾਅਦ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਪਸ਼ੂ ਪਾਲਣ ਮਹਿਕਮਾ ਹੈ, ਉਹ ਪਸ਼ੂਆਂ ਦੀ ਗਿਣਤੀ ਕਰਾਉਂਦਾ ਹੈ ਕਿ ਕਿਹੜਾ ਪਸ਼ੂ ਹੈ, ਕਿਹੜਾ ਜਾਨਵਰ ਕਿੰਨਾ ਵਧਿਆ, ਘਟਿਆ, ਕੀ ਕਹਾਣੀ ਹੈ। ਤਾਂ ਜਿਹੜੇ ਅੰਕੜੇ ਸਾਡੇ ਸਾਹਮਣੇ ਆਏ ਨੇਗੇ ਦੁਧਾਰੂ ਪਸ਼ੂਆਂ ਦੇ ਨਾਲ ਸੰਬੰਧਿਤ ਖਾਸ ਕਰਕੇ, ਤੇ ਦੂਜੇ ਪਸ਼ੂਆਂ ਨਾਲ ਵੀ ਹੈ, ਤੇ ਦੁਧਾਰੂ ਪਸ਼ੂਆਂ ਨਾਲ ਜਿਹੜੇ ਅੰਕੜੇ ਸਾਡੇ ਸਾਹਮਣੇ ਆਏ ਨੇਗੇ, ਉਹ ਬੜੇ ਚਿੰਤਾਜਨਕ ਨੇ ਕਿ ਪੰਜਾਬ ਦੀ ਧਰਤੀ ਜਿਹੜੀ ਦੁੱਧ ਘਿਓ ਦੀ ਧਰਤੀ ਗਿਣੀ ਜਾਂਦੀ ਸੀ, ਜੇ ਜਿਹਦੇ ਉੱਤੇ ਕਵਿਤਾਵਾਂ ਲਿਖੀਆਂ ਜਾਂਦੀਆਂ ਸੀ ਕਿ ਪੰਜਾਬ ਦੀ ਧਰਤੀ ਦੇ ਉੱਤੇ ਦੁੱਧ ਦੀਆਂ ਨਦੀਆਂ ਵਗਦੀਆਂ ਨੇ, ਉੱਥੇ ਹੁਣ ਦੁੱਧ ਦੀਆਂ ਨਦੀਆਂ ਨਹੀਂ ਵਗਦੀਆਂ। ਤੇ ਹੁਣ ਕਾਹਦੀਆਂ ਨਦੀਆਂ ਵਗਦੀਆਂ ਨੇ, ਉਹ ਆਪਾਂ ਨੂੰ ਪਤਾ ਹੈ ਕਿ ਥਾਂ ਥਾਂ ਦੇ ਉੱਤੇ ਨਕਲੀ ਪਨੀਰ ਫੜਿਆ ਜਾ ਰਿਹਾ, ਨਕਲੀ ਦੁੱਧ ਫੜਿਆ ਜਾ ਰਿਹਾ। ਮੈਂ ਬਾਹਰਲੀਆਂ ਸਟੇਟਾਂ ਦੀ ਗੱਲ ਨਾ ਵੀ ਕਰਾਂ, ਅੰਕੜੇ ਆਏ ਨੇ ਅਖਬਾਰਾਂ ਦੇ ਵਿੱਚ ਬਕਾਇਦਾ, ਹਰ ਸਟੇਟ ਦੇ ਵਿੱਚੋਂ ਕੁਇੰਟਲਾਂ ਦੇ ਹਿਸਾਬ ਦੇ ਨਾਲ ਨਕਲੀ ਪਨੀਰ ਪਿਛਲੇ ਦਿਨਾਂ 'ਚ ਫੜਿਆ ਗਿਆ। ਪਿਛਲੇ ਪੈਂਤੀ ਦਿਨਾਂ ਦੀ ਜੇ ਗੱਲ ਕਰੀਏ ਤਾਂ ਹਰਿਆਣੇ ਦੇ ਵਿੱਚ ਉੱਥੋਂ ਵੱਡੀ ਪੱਧਰ ਤੇ ਫੜਿਆ ਗਿਆ। ਪੰਜਾਬ ਦੇ ਵਿੱਚ ਪਟਿਆਲਾ ਜ਼ਿਲ੍ਹਾ ਰਾਜਪੁਰਾ, ਉੱਥੋਂ ਵੀ ਕੁਇੰਟਲਾਂ ਦੇ ਹਿਸਾਬ ਨਾਲ ਜਿਹੜਾ ਨਕਲੀ ਪਨੀਰ ਹੈ ਉਹ ਫੜਿਆ ਗਿਆ। ਤੇ ਵਿਆਹਾਂ 'ਚ, ਸ਼ਾਦੀਆਂ 'ਚ, ਪਾਰਟੀਆਂ 'ਚ, ਪੈਲਸਾਂ 'ਚ, ਹੋਟਲਾਂ 'ਚ ਅਸੀਂ ਜਿਹੜਾ ਪਨੀਰ ਵੇਖਦੇ ਹਾਂ, ਇਹ ਜੋ ਖਾ ਰਹੇ ਹਾਂ ਅਸੀਂ, ਉਹਦੀ ਤਸਵੀਰ ਹੈ ਜਿਹੜੀ ਇਹ ਅਖਬਾਰਾਂ ਦੇ ਵਿੱਚ ਛਪੀ ਹੈ ਕਿ ਕੁਇੰਟਲਾਂ ਦੇ ਹਿਸਾਬ ਨਾਲ ਜਿਹੜਾ ਹੈਗਾ ਨਕਲੀ ਪਨੀਰ, ਖੋਆ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਉਹ ਸਾਡੇ ਢਿੱਡਾਂ ਦੇ ਵਿੱਚ ਜਾਂਦਾ ਹੈ। ਤੇ ਇਹ ਦੁੱਧ ਜਿਹੜਾ ਹੈਗਾ ਆਉਣਾ ਤਾਂ ਪਸ਼ੂਆਂ ਤੋਂ ਹੈ, ਗਊਆਂ ਤੋਂ, ਮੱਝਾਂ ਤੋਂ, ਇਹਨਾਂ ਤੋਂ ਹੀ ਆਉਣਾ ਹੁੰਦਾ ਹੈ। ਪਰ ਮੱਝਾਂ ਦੀ ਜੋ ਪੋਜੀਸ਼ਨ ਹੈ, ਜੋ ਸਾਡੇ ਸਾਹਮਣੇ ਸਰਵੇ ਆਇਆ ਹੁਣ, ਜਿਹੜੀ ਪਸ਼ੂ ਗਣਨਾ ਹੋਈ ਹੈ, ਉਹਦੇ ਵਿੱਚ ਜਿਹੜੀ ਮੱਝਾਂ ਦੀ ਗਿਣਤੀ ਹੈ ਉਹ ਲਗਾਤਾਰ ਹਰ ਸਾਲ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਲੱਖ ਮੱਝ ਹੈ ਜਿਹੜੀ ਉਹ ਘਟ ਜਾਂਦੀ ਹੈ। ਯਾਨੀ ਇਸ ਵੇਲੇ ਜਿਹੜੇ ਅੰਕੜੇ ਆਏ ਨੇ ਕਿ ਚੌਂਤੀ ਲੱਖ ਤਰਾਨਵੇਂ ਹਜ਼ਾਰ ਮੱਝਾਂ ਨੇ ਸਿਰਫ ਪੰਜਾਬ ਦੀ ਧਰਤੀ ਦੇ ਉੱਤੇ, ਚੌਂਤੀ ਲੱਖ ਤਰਾਨਵੇਂ ਹਜ਼ਾਰ ਮੱਝਾਂ, ਜਿਹਦੇ ਵਿੱਚ ਕੱਟੀਆਂ ਵੱਛੀਆਂ ਵੀ ਗਿਣੀਆਂ ਜਾਂਦੀਆਂ, ਸਾਰੀਆਂ ਦੁੱਧ ਨਹੀਂ ਦਿੰਦੀਆਂ ਹੁੰਦੀਆਂ। ਇਹਦੇ ਵਿੱਚੋਂ ਦੁੱਧ ਵਾਲੀਆਂ ਕਿੰਨੀਆਂ, ਉਹਨਾਂ ਦੇ ਅੰਕੜੇ ਨਹੀਂ ਹੈਗੇ, ਪਰ ਟੋਟਲ ਜਿਨ੍ਹਾਂ ਨੂੰ ਝੋਟੀਆਂ ਵੀ ਕਹਿੰਦੇ ਆ, ਜਿਹੜੀਆਂ ਸੂਈਆਂ ਨਹੀਂ ਹੁੰਦੀਆਂ, ਦੁੱਧ ਨਹੀਂ ਦਿੰਦੀਆਂ, ਛੋਟੀਆਂ ਮੋਟੀਆਂ ਕੱਟੀਆਂ ਹੁੰਦੀਆਂ, ਗਿਣਤੀ ਤਾਂ ਉਹਨਾਂ ਦੀ ਵੀ ਵਿੱਚ ਹੋ ਜਾਂਦੀ ਹੈ। ਤਾਂ ਚੌਂਤੀ ਲੱਖ ਤਰਾਨਵੇਂ ਹਜ਼ਾਰ ਜਿਹੜੀਆਂ ਮੱਝਾਂ ਨੇ ਪੰਜਾਬ ਦੀ ਧਰਤੀ ਤੇ। ਤੇ ਇੱਕ ਟਾਈਮ ਹੁੰਦਾ ਸੀ ਕਿ ਮਜ਼ਦੂਰਾਂ ਦੇ ਘਰ ਦੇ ਵਿੱਚ ਵੀ ਇੱਕ ਮੱਝ ਘੱਟੋ ਘੱਟ ਜ਼ਰੂਰ ਹੁੰਦੀ ਸੀ, ਕਿਉਂਕਿ ਉਹ ਗਰੀਬ ਮਜ਼ਦੂਰ ਜਿਹੜਾ ਬੇਜ਼ਮੀਨਾ ਬੰਦਾ ਹੈ, ਉਹ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾਂਦਾ ਸੀ, ਵੱਟਾਂ ਤੋਂ ਘਾਹ ਖੋਤ ਲਿਆਉਂਦਾ ਸੀਗਾ। ਹੋਰ ਜਿਹੜੇ ਨਦੀਨ ਹੁੰਦੇ ਸੀਗੇ ਉਹ ਖੋਤ ਕੇ ਲਿਆ ਕੇ ਪੰਡਾਂ ਉਹ ਆਪਣੇ ਪਸ਼ੂਆਂ ਨੂੰ ਪਾਲ ਲੈਂਦੇ ਸੀ ਤੇ ਆਪਣੀਆਂ ਗਰਜਾਂ ਸਾਰ ਲੈਂਦੇ ਸੀ। ਜਾਣੀ ਘਰ ਘਰ ਦੁੱਧ ਦੇਣ ਵਾਲਾ ਪਸ਼ੂ ਹੁੰਦਾ ਸੀ ਮਜ਼ਦੂਰਾਂ ਦੇ ਘਰ 'ਚ ਵੀ, ਕਿਸਾਨਾਂ ਦੇ ਘਰ ਦੇ ਵਿੱਚ ਵੀ। ਪਰ ਨਦੀਨ ਨਾਸ਼ਕ ਆ ਗਏ ਜਦੋਂ ਦੇ, ਕੀਟਨਾਸ਼ਕ ਦਵਾਈਆਂ ਆਈਆਂ ਨੇ, ਇਹਨਾਂ ਦਾ ਬੋਲਬਾਲਾ ਵਧਿਆ ਜਦੋਂ ਤੋਂ, ਤਾਂ ਹੁਣ ਕਿਸੇ ਵੀ ਖੇਤ ਦੀ ਵੱਟ ਦੇ ਉੱਤੇ ਘਾਹ ਦੀ ਇੱਕ ਤਿੜ ਵੀ ਸਾਨੂੰ ਨਜ਼ਰ ਨਹੀਂ ਆਉਂਦੀ ਹੈਗੀ। ਤਾਂ ਹੁਣ ਗਰੀਬ ਲੋਕਾਂ ਦੇ ਘਰੋਂ ਚੋਂ ਤਾਂ ਪਸ਼ੂ ਗਾਇਬ ਹੋ ਚੁੱਕੇ ਨੇ ਬਿਲਕੁਲ ਹੀ, ਤੇ ਜਿਹੜੇ ਛੋਟੇ ਕਿਸਾਨ ਹੈ, ਥੋੜ੍ਹੀ ਜ਼ਮੀਨ ਵਾਲੇ ਹੈ, ਛੋਟੀ ਢੇਰੀ ਵਾਲੇ ਹੈ, ਉਹਨਾਂ ਦੇ ਘਰਾਂ ਚੋਂ ਵੀ ਇਹ ਗਾਇਬ ਹੋ ਚੁੱਕੇ ਨੇ, ਕਿਸੇ ਦੇ ਘਰ 'ਚ ਕੋਈ ਪਸ਼ੂ ਨਹੀਂ ਹੈਗਾ। ਵੱਡੇ ਘਰ ਹੈ ਜਿਹੜੇ, ਉਹਨਾਂ ਦੇ ਘਰਾਂ ਦੇ ਵਿੱਚ ਜੇ ਪਸ਼ੂ ਹੈਗੇ ਵੀ ਹੈਗੇ ਤਾਂ ਉਹ ਫਿਰ ਪੂਰੇ ਪੰਜਾਬ ਦਾ ਜਿਹੜਾ ਹੈਗਾ ਗਰਜ ਸਾਰਨ ਦੇ ਵਿੱਚ ਅਸਮਰਥ ਹੈਗੇ ਨੇਗੇ। ਤਾਂ ਇਹ ਮੱਝਾਂ ਦੀ ਗਿਣਤੀ ਹੈ ਜਿਹੜੀ ਲਗਾਤਾਰ ਘਟ ਰਹੀ ਹੈ, ਤੇ ਅੰਕੜਿਆਂ ਦੇ ਮੁਤਾਬਕ ਇੱਕ ਲੱਖ ਮੱਝ ਹੈ ਜਿਹੜੀ ਹਰ ਸਾਲ ਘਟ ਜਾਂਦੀ ਹੈ, ਵਾਧਾ ਨਹੀਂ ਹੋ ਰਿਹਾ ਜਾਣੀ ਇਹ ਜਿਹੜੀਆਂ ਮੱਝਾਂ ਹੈ ਇਸ ਪਸ਼ੂ ਧਨ ਦੇ ਵਿੱਚ। ਤੇ ਦੂਜੇ ਪਾਸੇ ਜੇ ਅਸੀਂ ਗੱਲ ਕਰੀਏ ਜਿਹੜੇ ਕੁੱਲ ਪਸ਼ੂ ਹੈ ਸਾਡੇ ਪੰਜਾਬ ਦੀ ਧਰਤੀ ਦੇ ਉੱਤੇ, ਉਹਨਾਂ ਦੀ ਗਿਣਤੀ ਹੈ ਜਿਹੜੀ ਅਠਾਹਠ ਲੱਖ ਹੈ। ਅਠਾਹਠ ਲੱਖ ਪਸ਼ੂ ਨੇ, ਇਹਨਾਂ ਦੀ ਗਿਣਤੀ ਵੀ ਘਟੀ ਹੈ, ਕਿਉਂਕਿ ਪਿਛਲੀ ਜਿਹੜੀ ਜ ਪਸ਼ੂ ਗਣਨਾ ਹੋਈ ਸੀ ਉਹਦੇ ਵਿੱਚ ਗਿਣਤੀ ਸੀ ਜਿਹੜੀ ਤਿਹੱਤਰ ਲੱਖ ਸੀ, ਤਿਹੱਤਰ ਲੱਖ ਤੋਂ ਘਟ ਕੇ ਜਾਣੀ ਅਠਾਹਠ ਲੱਖ ਰਹਿ ਗਏ ਹੈ। ਮੱਝਾਂ ਚੌਂਤੀ ਲੱਖ ਤੇਤੀ ਹਜ਼ਾਰ ਤਰਾਨਵੇਂ ਹਜ਼ਾਰ ਰਹਿ ਗਈਆਂ ਨੇ, ਤੇ ਇਹ ਲਗਾਤਾਰ ਗਿਣਤੀ ਘਟਦੀ ਜਾ ਰਹੀ ਹੈ। ਤੇ ਬੱਕਰੀਆਂ ਜਿਹੜੀਆਂ ਹੈਗੀਆਂ, ਬੱਕਰੀਆਂ ਦੇ ਇੱਜੜ ਹੈ ਜਿਹੜੇ, ਉਹ ਵੀ ਮਤਲਬ ਅੱਗੇ ਆਮ ਹੀ ਹੁੰਦੇ ਸੀ ਪਿੰਡਾਂ ਦੇ ਵਿੱਚ, ਪਰ ਹੁਣ ਗੋਟ ਫਾਰਮ ਜਿਹਨੂੰ ਕਹਿੰਦੇ ਨੇਗੇ, ਮਾਡਰਨ ਤਰੀਕਾ ਯੂਨੀਵਰਸਿਟੀਆਂ ਦੀ ਅਗਵਾਈ ਦੇ ਵਿੱਚ, ਉਹ ਵੀ ਕਈਆਂ ਲੋਕਾਂ ਨੇ ਅਪਣਾਇਆ ਹੈਗਾ। ਤਾਂ ਬੱਕਰੀਆਂ ਦੀ ਜਿਹੜੀ ਗਿਣਤੀ ਹੈ ਪੰਜਾਬ ਦੀ ਧਰਤੀ ਦੇ ਉੱਤੇ ਉਹ ਚਾਰ ਲੱਖ ਸੰਤਾਲੀ ਹਜ਼ਾਰ ਹੈ। ਤੇ ਜਿਹੜੀਆਂ ਭੇਡਾਂ ਨੇ, ਭੇਡਾਂ ਦੀ ਗਿਣਤੀ ਇੱਕ ਲੱਖ ਛੇ ਹਜ਼ਾਰ ਹੈ, ਭੇਡਾਂ ਦੀ ਗਿਣਤੀ ਹੈ ਜਿਹੜੀ। ਤੇ ਇਹਦੇ ਮੁਕਾਬਲੇ ਦੇ ਉੱਤੇ ਗਊਆਂ, ਮੱਝਾਂ, ਬੱਕਰੀਆਂ ਜਿਹੜੇ ਦੁੱਧ ਦੇਣ ਵਾਲੇ ਪਸ਼ੂ ਹੈ, ਇਹਨਾਂ ਦੇ ਮੁਕਾਬਲੇ ਜਿਹੜਾ ਫੈਸ਼ਨ ਵਧਿਆ ਹੈਗਾ ਸਾਡੇ ਪੰਜਾਬ ਦੀ ਧਰਤੀ ਦੇ ਉੱਤੇ, ਉਹ ਪਾਲਤੂ ਕੁੱਤੇ। ਇੱਕ ਤਾਂ ਅਵਾਰਾ ਕੁੱਤੇ ਨਾ ਜਿਹੜੇ, ਜਿਨ੍ਹਾਂ ਨੂੰ ਅਸੀਂ ਗਲੀ ਵਾਲੇ ਕੁੱਤੇ ਕਹਿੰਦੇ ਆ, ਸਟਰੀਟ ਡੌਗ ਕਹਿੰਦੇ ਆ, ਉਹ ਨਹੀਂ, ਉਹਨਾਂ ਦੇ ਅਵਾਰਾ ਕੁੱਤਿਆਂ ਦੀ ਤਾਂ ਗਿਣਤੀ ਕੋਈ ਨਹੀਂ, ਜਿਹੜੇ ਹੱਡਾ ਰੋੜੀਆਂ ਦੇ ਨੇੜੇ ਬੈਠੇ ਰਹਿੰਦੇ ਨੇ, ਇੱਧਰ ਉੱਧਰ ਤੁਰੇ ਫਿਰਦੇ ਨੇ, ਹਲਵਾਈਆਂ ਦੀਆਂ ਦੁਕਾਨਾਂ 'ਤੇ, ਮੀਟ ਦੀਆਂ ਦੁਕਾਨਾਂ 'ਤੇ ਬੈਠੇ ਹੁੰਦੇ ਨੇ, ਉਹ ਉਹਨਾਂ ਦੀ ਨਹੀਂ ਮੈਂ ਗੱਲ ਕਰ ਰਿਹਾ। ਜਿਹੜੇ ਪਾਲਤੂ ਕੁੱਤੇ ਨੇ, ਪਟੇ ਪਾਏ ਹੋਏ ਹੈ, ਜਿਨ੍ਹਾਂ ਦੇ ਬਕਾਇਦਾ ਟੀਕੇ ਲੱਗੇ ਹੁੰਦੇ ਨੇ, ਜਿਨ੍ਹਾਂ ਨੂੰ ਬੜੇ ਭਾਂਤ ਭਾਂਤ ਦੇ ਸਾਬਣਾਂ ਨਾਲ ਨੁਹਾਇਆ ਜਾਂਦਾ ਲੋਕਾਂ ਵੱਲੋਂ, ਉਹਨਾਂ ਦਾ ਫੈਸ਼ਨ ਵੱਧ ਰਿਹਾ। ਕਿਸੇ ਵੀ ਘਰ ਦੇ ਵਿੱਚ, ਇਹੋ ਜਿਹੇ ਘਰਾਂ ਦੇ ਵਿੱਚ ਜਿੱਥੇ ਕੁੱਤੇ ਰੱਖੇ ਹੁੰਦੇ ਨੇ, ਮੱਝ ਜਾਂ ਗਾਂ ਵੇਖਣ ਨੂੰ ਨਹੀਂ ਮਿਲਦੀ ਹੈ। ਜਿਹਨੇ ਦੁੱਧ ਦੇਣਾ ਹੁੰਦਾ, ਕੁੱਤਾ ਜ਼ਰੂਰ ਰੱਖਿਆ ਹੁੰਦਾ, ਬੜਾ ਮਹਿੰਗਾ ਕੁੱਤਾ ਹੁੰਦਾ, ਤਰ੍ਹਾਂ ਤਰ੍ਹਾਂ ਦੇ ਸ਼ੈਂਪੂ ਤੇ ਸਾਬਣਾਂ ਨਾਲ ਨਹਾਇਆ ਜਾਂਦਾ। ਤੇ ਉਹਨਾਂ ਕੁੱਤਿਆਂ ਦੀ ਗਿਣਤੀ ਹੈ ਜਿਹੜੀ ਪੰਜਾਬ ਦੀ ਧਰਤੀ ਤੇ ਤਿੰਨ ਲੱਖ ਪਚਾਸੀ ਹਜ਼ਾਰ ਕੁੱਤੇ ਆ ਜਿਹੜੇ ਇਹ ਪੰਜਾਬ ਦੀ ਧਰਤੀ ਦੇ ਉੱਤੇ ਇਹਨਾਂ ਦੀ ਗਿਣਤੀ ਹੋਈ ਹੈਗੀ। ਤੇ ਜਿਹੜੇ ਊਠ, ਕਿਸੇ ਵੇਲੇ ਇਹਨੂੰ ਮਾਰੂਥਲ ਦਾ ਜਹਾਜ਼ ਕਿਹਾ ਜਾਂਦਾ ਸੀ, ਪੰਜਾਬ ਟਿੱਬਿਆਂ ਦੀ ਧਰਤੀ ਸੀਗੀ, ਊਠ ਤੋਂ ਬਿਨਾਂ ਖੇਤੀ ਵੀ ਨਹੀਂ ਸੀ ਹੁੰਦੀ ਕਿਸੇ ਕੋਈ ਟਾਈਮ ਸੀਗਾ, ਤੇ ਊਠ ਜਿਹੜਾ ਸੀਗਾ ਜਿੱਥੇ ਸਵਾਰੀ ਦੇ ਕੰਮ ਆਉਂਦਾ ਸੀ, ਖੇਤੀ ਦੇ ਕੰਮ ਆਉਂਦਾ ਸੀ, ਢੋ ਢੁਆਈ ਦੇ ਕੰਮਾਂ 'ਚ ਆਉਂਦਾ ਸੀ, ਉਹ ਊਠ ਵੀ ਗਾਇਬ ਹੋ ਗਿਆ, ਕਿਉਂਕਿ ਪੰਜਾਬ ਦੀ ਧਰਤੀ ਤੇ ਇੰਨਾ ਸੜਕਾਂ ਦਾ ਜਾਲ ਵਿਛ ਗਿਆ ਕਿ ਉਹਦੇ ਜਿਹੜੇ ਪੈਰ ਨੇ ਉਹ ਸੜਕ 'ਤੇ ਚੱਲਣ ਦੇ ਕਾਬਲ ਨਹੀਂ ਹੁੰਦੇ ਪੱਕੀ ਤੇ ਕੱਚੇ ਰੇਤਲੇ ਇਲਾਕੇ 'ਚ ਚੱਲਣ ਵਾਲਾ ਜਾਨਵਰ ਹੈ ਉਹ। ਤਾਂ ਊਠ ਆ ਜਿਹੜਾ ਉਹ ਵੀ ਪੰਜਾਬ ਦੀ ਧਰਤੀ ਤੋਂ ਲਗਭਗ ਗਾਇਬ ਹੋ ਚੁੱਕਿਆ ਹੈ। ਤੇ ਇਸ ਗਿਣਤੀ ਦੇ ਮੁਤਾਬਕ ਜਿਹੜੀ ਹੁਣ ਪਸ਼ੂ ਗਣਨਾ ਹੋਈ ਹੈ, ਉਹਦੇ ਮੁਤਾਬਕ ਅੱਸੀ ਊਠ ਹੈ ਜਿਹੜੇ ਉਹ ਸਿਰਫ ਪੰਜਾਬ ਦੇ ਵਿੱਚ ਰਹਿ ਗਏ ਨੇ, ਅੱਸੀ ਊਠ। ਤੇ ਘੋੜੇ, ਜਿੱਥੇ ਕੁੱਤਿਆਂ ਦਾ ਸ਼ੌਕ ਪ- ਪਾਲਦੇ ਹੈਗੇ ਸਾਡੇ ਲੋਕ, ਅਸਲੇ ਦੀ ਗੱਲ ਵੱਖਰੀ ਹੈ, ਮੈਂ ਉਹਦੀ ਨਹੀਂ ਗੱਲ ਕਰਦਾ। ਗੀਤ ਵੀ ਬਣ ਗਿਆ ਵੀ ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਂਕੀ, ਤੇ ਉਹ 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 ਮਸਲਾ ਤਾਂ ਵੱਖਰਾ ਹੈ, ਮੈਂ ਅਸਲੇ ਦੀ ਗੱਲ ਨਹੀਂ ਕਰੂੰਗਾ। ਘੋੜੇ ਆ ਜਿਹੜੇ, ਜਿਵੇਂ ਕੁੱਤਿਆਂ ਦਾ ਸ਼ੌਕ ਪਾਲਿਆ ਹੋਇਆ ਲੋਕਾਂ ਨੇ, ਘੋੜੇ ਜਿਹੜੇ ਹੈਗੇ ਉਹਨਾਂ ਦੀ ਗਿਣਤੀ ਉੱਨੀ ਹਜ਼ਾਰ ਨੌ ਸੌ ਤਰੇਹਠ ਹੈ। ਸਟੱਡ ਫਾਰਮ ਬਣਾਏ ਹੋਏ ਨੇ ਕਈ ਲੋਕਾਂ ਨੇ ਮੁਕਤਸਰ ਦੇ ਇਲਾਕੇ 'ਚ, ਹੋਰ ਇਲਾਕਿਆਂ ਦੇ ਵਿੱਚ ਘੋੜੇ ਰੱਖਦੇ ਆ ਲੋਕ, ਇਹ ਸ਼ੌਕ ਵੀ ਹੈਗਾ ਲੋਕਾਂ ਦਾ। ਤੇ ਉੱਨੀ ਹਜ਼ਾਰ ਜਾਣੀ ਨੌ ਸੌ ਤਰੇਹਠ, ਲਗਭਗ ਵੀਹ ਹਜ਼ਾਰ ਜਿਹੜਾ ਘੋੜਾ ਘੋੜੀ ਹੈ ਉਹ ਪੰਜਾਬ ਦੀ ਧਰਤੀ 'ਤੇ ਹੈਗਾ। ਤੇ ਅਗਲੀ ਗੱਲ ਜਿਹੜੀ ਹੈਗੀ ਗਧੇ, ਗਧੇ ਪੰਜਾਬ ਦੀ ਧਰਤੀ ਤੋਂ ਲਗਭਗ ਗੁੰਮ ਹੋ ਚੁੱਕੇ ਨੇ, ਗਾਇਬ ਹੋ ਚੁੱਕੇ ਨੇ। ਗਧਿਆਂ ਦਾ ਬੋਲਬਾਲਾ ਹੁੰਦਾ ਸੀ ਕਿਸੇ ਵੇਲੇ ਸ਼ਹਿਰਾਂ ਦੀਆਂ ਭੀੜੀਆਂ ਗਲੀਆਂ ਦੇ ਵਿੱਚ ਇੱਟਾਂ ਦੀ ਢੋ ਢੁਆਈ ਵਾਸਤੇ, ਹੋਰ ਢੋ ਢੁਆਈ ਵਾਸਤੇ ਖੱਚਰਾਂ ਤੇ ਗਧਿਆਂ ਦਾ ਪ੍ਰਯੋਗ ਪਹਾੜਾਂ 'ਚ ਵੀ ਕੀਤਾ ਜਾਂਦਾ ਸੀਗਾ। ਉਹ ਖੱਚਰਾਂ ਤੇ ਗਧੇ ਪੰਜਾਬ ਦੀ ਧਰਤੀ ਤੋਂ ਲਗਭਗ ਗੁੰਮ ਹੋ ਚੁੱਕੇ ਨੇ, ਕਿਉਂਕਿ ਅੱਗੇ ਭੱਠਿਆਂ ਤੋਂ ਇੱਟਾਂ ਢੋਣ ਦੇ ਕੰਮ ਵੀ ਲਿਆ ਜਾਂਦਾ ਸੀ ਗਧਿਆਂ ਤੋਂ, ਖੱਚਰਾਂ ਤੋਂ, ਤੇ ਹੋਰ ਥਾਵਾਂ ਦੇ ਉੱਤੇ ਭੀੜੀਆਂ ਗਲੀਆਂ ਦੇ ਵਿੱਚ ਵੀ ਇਹ ਜਾਂਦੇ ਸੀਗੇ ਸਮਾਨ ਲੈ ਕੇ, ਤੇ ਉਹ ਵੇਲਾ ਲੰਘ ਚੁੱਕਿਆ ਗਧਿਆਂ ਦਾ ਹੁਣ। ਤੇ ਗਧੇ ਆ ਜਿਹੜੇ ਸਿਰਫ ਇੱਕ ਸੌ ਸਤਾਈ, ਇੱਕ ਸੌ ਸਤਾਈ ਗਧੇ ਆ ਸਿਰਫ ਪੰਜਾਬ 'ਚ ਇਸ ਵੇਲੇ, ਬਾਕੀ ਗੁੰਮ ਹੋ ਚੁੱਕੇ ਆ। ਕਿਉਂਕਿ ਗਧਿਆਂ ਤੇ ਖੱਚਰਾਂ ਦੀ ਥਾਂ, ਜਿਹੜੇ ਖੱਚਰਾਂ ਰੇੜੇ ਖਿੱਚਦੀਆਂ ਹੁੰਦੀਆਂ ਸੀ, ਖੱਚਰ ਰੇੜਾ ਹੁੰਦਾ ਸੀਗਾ ਤੇ ਗਧੇ ਦੀ ਪਿੱਠ ਦੇ ਉੱਤੇ ਊਂ ਭਾਰ ਲੱਦਿਆ ਜਾਂਦਾ ਸੀ, ਇੱਟਾਂ ਲੱਦੀਆਂ ਜਾਂਦੀਆਂ ਸੀ, ਉਹਨਾਂ ਦੀ ਥਾਂ 'ਤੇ ਹੁਣ ਮੋਟਰਸਾਈਕਲ ਵਾਲੀਆਂ ਰੇਹੜੀਆਂ ਆ ਗਈਆਂ ਨੇ, ਟਰੈਕਟਰ ਆ ਗਏ ਨੇਗੇ। ਖੱਚਰ ਰੇਹੜੀ ਦੀ ਥਾਂ ਟਰੈਕਟਰ ਨੇ ਲੈ ਲਿਆ ਤੇ ਮੋਟਰਸਾਈਕਲ ਵਾਲੀ ਰੇਹੜੀ ਨੇ ਜਾ ਕੇ ਗਧੇ ਨੂੰ ਆਊਟ ਕਰ ਦਿੱਤਾ ਹੈ। ਤਾਂ ਪੰਜਾਬ ਦੀ ਧਰਤੀ ਤੋਂ ਗਧਾ ਵੀ ਲਗਭਗ ਗਾਇਬ ਹੋ ਚੁੱਕਿਆ ਹੈ। ਸਿਰਫ ਇੱਕ ਸੌ ਸਤਾਈ ਗਧੇ ਆ ਜਿਹੜੇ ਉਹ ਪੰਜਾਬ ਦੀ ਧਰਤੀ 'ਤੇ ਇਸ ਜਨ ਇਹ ਜਿਹੜੀ ਪਸ਼ੂ ਗਣਨਾ ਇਹਦੇ ਮੁਤਾਬਕ। ਤਾਂ ਵੱਡਾ ਕਾਰਨ ਇਹ ਹੈ ਕਿ ਦੁਧਾਰੂ ਪਸ਼ੂ ਘੱਟ ਕਿਉਂ ਰਹੇ ਨੇਗੇ? ਜਿਵੇਂ ਮੈਂ ਦੱਸਿਆ ਕਿ ਮਜ਼ਦੂਰਾਂ ਦੇ ਘਰਾਂ ਦੇ ਵਿੱਚ ਤਾਂ ਫਿਰ ਤੂੜੀ ਤੂੜੀ ਮਹਿੰਗੀ ਬਹੁਤ ਹੈ, ਮੁੱਲ ਲੈ ਕੇ ਤੂੜੀ ਪਾਉਣੀ ਬਹੁਤ ਔਖੀ ਹੈ, ਤੇ ਹਰਾ ਚਾਰਾ ਜਿਹੜਾ ਹੈਗਾ, ਘਾਹ ਵਗੈਰਾ ਜਿਹੜਾ ਉਹ ਲੋਕਾਂ ਦੀਆਂ ਵੱਟਾਂ ਤੋਂ ਖੋਦ ਕੇ ਪਾ ਲੈਂਦੇ ਸੀ, ਉਹ ਨਦੀਨ ਨਾਸ਼ਕਾਂ ਨੇ ਖਤਮ ਕਰ ਦਿੱਤਾ ਹੈਗਾ। ਤੇ ਦੂਸਰਾ ਤੂੜੀ ਮਹਿੰਗੀ ਹੋਣ ਦੇ ਨਾਲ ਨਾਲ ਜਿਹੜੇ ਦੁੱਧ ਦੀ ਸਪਲਾਈ ਹੈਗੀ, ਨੋਟ ਕਰਨ ਵਾਲੀ ਗੱਲ ਇਹ ਹੈ ਕਿ ਪਸ਼ੂ ਘਟ ਰਹੇ ਆ ਲਗਾਤਾਰ, ਇੱਕ ਲੱਖ ਦੀ ਗਿਣਤੀ ਮੱਝਾਂ ਦੀ ਘਟ ਰਹੀ ਹੈ, ਆ ਬੱਕਰੀਆਂ ਤੇ ਭੇਡਾਂ, ਕੁੱਤੇ, ਘੋੜੇ ਵੱਧ ਰਹੇ ਨੇ, ਪਰ ਪੰਜਾਬ ਦੀ ਧਰਤੀ ਤੇ ਉੱਤੇ ਜਿਹੜੀ ਦੁੱਧ ਦੀ ਸਪਲਾਈ ਹੈ ਉਹ ਲਗਾਤਾਰ ਵੱਧ ਰਹੀ ਹੈ, ਸਗੋਂ ਪੂਰੀ ਹੋ ਰਹੀ ਹੈ।
ਜਿਹਨੂੰ ਜਿੰਨਾ ਦੁੱਧ ਚਾਹੀਦਾ ਤੁਹਾਨੂੰ ਓਨਾ ਹੀ ਮਿਲ ਜਾਏਗਾ, ਜਿੰਨਾ ਪਨੀਰ ਚਾਹੀਦਾ ਓਨਾ ਮਿਲ ਜਾਏਗਾ। ਤੁਸੀਂ ਆਰਡਰ ਦਿਓ ਜਾ ਕੇ ਸਹੀ ਕਿਸੇ ਨੂੰ ਵੀ ਇੰਨਾ ਕੁਇੰਟਲ ਪਨੀਰ ਚਾਹੀਦਾ, ਇੰਨੇ ਕੁਇੰਟਲ ਕੋਈ ਖੋਆ ਚਾਹੀਦਾ, ਇੰਨੇ ਕੁਇੰਟਲ ਸਾਨੂੰ ਦੁੱਧ ਚਾਹੀਦਾ ਅਤੇ ਜਾਂ ਦੁੱਧ ਤੋਂ ਬਣੀਆਂ ਚੀਜ਼ਾਂ ਕੋਈ ਦਹੀਂ ਚਾਹੀਦਾ, ਮੱਖਣ ਚਾਹੀਦਾ, ਜਿੰਨਾ ਤੁਹਾਨੂੰ ਜੋ ਕੁਛ ਚਾਹੀਦਾ ਉਹ ਲਗਾਤਾਰ ਜਿਹੜੀ ਸਪਲਾਈ ਹੈ ਪੂਰੀ ਹੋ ਰਹੀ ਹੈਗੀ। ਇਹ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਪੰਜਾਬ ਦੀ ਧਰਤੀ ਦੇ ਉੱਤੇ ਨਕਲੀ ਦੁੱਧ ਹੈ ਜਿਹੜਾ ਉਹ ਜ਼ੋਰਾਂ ਦੇ ਉੱਤੇ ਵਿਕ ਰਿਹਾ ਹੈ, ਬਣ ਰਿਹਾ ਹੈ। ਅਤੇ ਜਿਹਦਾ ਨਤੀਜਾ ਇਹ ਹੈ ਕਿ ਅਸੀਂ ਕੀਟਨਾਸ਼ਕਾਂ ਵਾਲਾ ਜਿਹੜਾ ਪ੍ਰਚਾਰ ਕਰਦੇ ਹਾਂ ਕਈ ਵਾਰੀ ਕਿ ਜ਼ਹਿਰੀਲਾ ਭੋਜਨ ਹੋ ਗਿਆ, ਕੈਂਸਰ ਦੀ ਬਿਮਾਰੀ ਤਾਂ ਵੱਧ ਗਈ ਹੈ। ਤੁਸੀਂ ਇਹ ਜਿਹੜਾ ਦੁੱਧ ਹੈ, ਨਕਲੀ ਦੁੱਧ ਹੈ ਜਿਹੜਾ, ਇਹ ਕਿਵੇਂ ਤਿਆਰ ਕੀਤਾ ਜਾਂਦਾ, ਮੈਂ ਇਸ ਵੀਡੀਓ ਦੇ ਵਿੱਚ ਉਹਦੀ ਵਿਆਖਿਆ ਨਹੀਂ ਕਰੂੰਗਾ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਨਕਲੀ ਦੁੱਧ, ਨਕਲੀ ਖੋਆ ਅਤੇ ਪਨੀਰ ਤਿਆਰ ਕਰਨ ਦੇ ਵਿੱਚ। ਸਿਆਣੇ ਲੋਕਾਂ ਨੂੰ ਸਾਰਾ ਕੁਝ ਪਤਾ ਹੈ ਕਿ ਕਿਹੜੀਆਂ-ਕਿਹੜੀਆਂ ਆਈਟਮਾਂ ਨੂੰ ਮਿਲਾ ਕੇ ਕਿੰਨੀ ਮਾਤਰਾ ਦੇ ਵਿੱਚ ਉਹ ਕਿਵੇਂ ਤਿਆਰ ਕਰਦੇ ਹੈ। ਪਰ ਇਹ ਜਿਹੜਾ ਦੁੱਧ ਹੈ, ਇਹ ਵੀ ਜਦੋਂ ਬੰਦੇ ਦੇ ਸਰੀਰ ਦੇ ਅੰਦਰ ਜਾਂਦਾ ਹੈ ਤਾਂ ਕੈਂਸਰ ਵਰਗੀਆਂ ਬਿਮਾਰੀਆਂ ਨੇ ਜੇ ਪੰਜਾਬ ਦੀ ਧਰਤੀ ਦੇ ਉੱਤੇ ਸਿਰ ਚੁੱਕਿਆ। ਬਠਿੰਡੇ ਤੋਂ ਜੇ ਕੈਂਸਰ ਟ੍ਰੇਨ ਜਿਹਨੂੰ ਕਹਿੰਦੇ ਨੇ ਲੋਕ, ਬੀਕਾਨੇਰ ਨੂੰ ਜਾਂਦੀ ਹੈ ਭਰੀ ਹੋਈ, ਉਹਦੇ ਵਿੱਚ ਇੱਕ ਵੱਡਾ ਕਾਰਨ ਨਕਲੀ ਦੁੱਧ ਵੀ ਹੈ। ਨਕਲੀ ਦੁੱਧ ਜਦੋਂ ਕੋਈ ਪੀਏਗਾ, ਮਾਂ ਪੀਏਗੀ, ਤਾਂ ਉਹਦਾ ਹੋਣ ਵਾਲਾ ਬੱਚਾ ਕਿਹੋ ਜਿਹਾ ਹੋਏਗਾ ਅਤੇ ਹੋਰ ਲੋਕ ਜਿਹੜੇ ਦੁੱਧ ਪੀਂਦੇ ਹੈ ਉਹ ਫਿਰ ਕੀ ਰਿਜ਼ਲਟ ਦੇਵੇਗਾ ਦੁੱਧ। ਇਹ ਸਾਡੇ ਸਾਹਮਣੇ ਆ ਰਿਹਾ ਕਿ ਲੋਕ ਆ ਜਿਹੜੇ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਰਹੇ ਹੈ, ਪਰ ਦੁੱਧ ਦੀ ਸਪਲਾਈ ਪੂਰੀ ਦੀ ਪੂਰੀ ਹੈ। ਤਾਂ ਇਹ ਸਰਕਾਰਾਂ ਨੂੰ ਚਾਹੀਦਾ ਕਿ ਇਸ ਇਸ਼ੂ ਦੇ ਉੱਤੇ, ਇਸ ਮੁੱਦੇ ਦੇ ਉੱਤੇ ਸਰਕਾਰ ਕੀ ਫੈਸਲਾ ਲਵੇ, ਉਹਨਾਂ ਨੂੰ ਸੋਚਣਾ ਚਾਹੀਦਾ। ਕੋਈ ਸਰਕਾਰੀ ਫਾਰਮ ਆ ਜਿਹੜੇ, ਡੇਅਰੀ ਫਾਰਮ ਆ ਜਿਹੜੇ, ਹਰ ਪਿੰਡ ਪੱਧਰ 'ਤੇ ਜਾਂ ਸ਼ਹਿਰ ਪੱਧਰ ਦੇ ਉੱਤੇ, ਸ਼ਹਿਰਾਂ ਦੇ ਬਾਹਰ-ਬਾਹਰ ਕੋਈ ਜਗ੍ਹਾ ਲੈ ਕੇ ਡੇਅਰੀ ਫਾਰਮ ਬਣਾਏ ਜਾਣ ਜਾਂ ਕੀ ਇਹਨਾਂ ਦਾ ਹੱਲ ਹੋਵੇ। ਅਤੇ ਇਹਦਾ ਹੱਲ ਤਾਂ ਕੋਈ ਕੱਢਣਾ ਪਏਗਾ। ਦੁੱਧ ਤੇ ਲੋਕਾਂ ਨੂੰ ਚਾਹੀਦਾ, ਬੱਚਿਆਂ ਨੂੰ ਵੀ ਚਾਹੀਦਾ, ਪਰ ਹਾਲਾਤ ਜੋ ਪੈਦਾ ਹੋ ਗਏ ਨੇਗੇ, ਇਸ ਪਸ਼ੂ ਗਣਨਾ ਨੇ ਜੋ ਸਾਡੇ ਸਾਹਮਣੇ ਇੱਕ ਡਰਾਉਣੀ ਤਸਵੀਰ ਰੱਖੀ ਹੈ ਕਿ ਪਸ਼ੂ ਲਗਾਤਾਰ ਲੱਖਾਂ ਦੀ ਗਿਣਤੀ ਦੇ ਵਿੱਚ ਦੁੱਧ ਦੇਣ ਵਾਲੇ ਪਸ਼ੂ ਘਟੀ ਜਾਂਦੇ ਨੇਗੇ, ਕੁੱਤਿਆਂ ਅਤੇ ਘੋੜਿਆਂ ਦੀਆਂ ਗਿਣਤੀ ਹੈ ਜਿਹੜੀ ਉਹ ਵੱਧ ਰਹੀ ਹੈਗੀ ਜਾਂ ਭੇਡਾਂ ਬੱਕਰੀਆਂ ਵੱਧ ਰਹੀਆਂ ਨੇ ਜਿਨ੍ਹਾਂ ਨੇ ਦੁੱਧ ਪੂਰਾ ਨਹੀਂ ਕਰਨਾ ਹੈਗਾ ਸਾਡਾ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਸਰਕਾਰਾਂ ਨੂੰ ਕੋਈ ਠੋਸ ਨੀਤੀ ਬਣਾ ਕੇ ਡੇਅਰੀ ਫਾਰਮਿੰਗ ਵਾਲੇ ਮਸਲੇ ਦੇ ਉੱਤੇ ਡੇਅਰੀ ਫਾਰਮਿੰਗ ਨੂੰ ਉਤਸ਼ਾਹਿਤ ਕਰਨਾ ਚਾਹੀਦਾ। ਲੋਨ ਦੀਆਂ ਸਕੀਮਾਂ ਕੁਛ ਹੈਗੀਆਂ ਨੇ, ਇਹਨਾਂ ਨੂੰ ਹੋਰ ਸੁਖਾਲਾ ਕਰਕੇ, ਵਧੀਆ ਕਰਕੇ ਅਤੇ ਵਧੀਆ ਢੰਗ ਨਾਲ, ਵਿਗਿਆਨਕ ਢੰਗ ਨਾਲ ਜਿਹੜੇ ਡੇਅਰੀ ਫਾਰਮ ਨੇ ਉਹ ਵੀ ਡਿਵੈਲਪ ਕੀਤੇ ਜਾਣ ਅਤੇ ਹਰੇਕ ਘਰ ਦੇ ਵਿੱਚ ਪਸ਼ੂ ਵੀ ਕਿਵੇਂ ਆਵੇ, ਜਾਂ ਕੁੱਤਿਆਂ ਦੀ ਥਾਂ 'ਤੇ, ਘੋੜਿਆਂ ਦੀ ਥਾਂ 'ਤੇ ਆਹ ਹੋਰ ਜਿਹੜੇ ਕੁੱਤੇ ਬਿੱਲੇ ਪਾਲੇ ਜਾਂਦੇ, ਇਹਨਾਂ ਦੀ ਥਾਂ ਦੇ ਉੱਤੇ ਜੇ ਕਿਸੇ ਜਿਹਦੇ ਜਿਹਦੇ ਘਰੇ ਥਾਂ ਹੈ, ਸੁਵਿਧਾ ਹੈ, ਉਹ ਇੱਕ ਦੁਧਾਰੂ ਪਸ਼ੂ ਪਾਲਿਆ ਜਾ ਸਕਦਾ। ਤਾਂ ਮੈਂ ਜ਼ਿਆਦਾ ਗੱਲ ਨਾ ਕਰਦਾ ਹੋਇਆ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਮਸਲੇ ਦੇ ਉੱਤੇ ਕੀ ਨੀਤੀ ਬਣੇ, ਤੁਸੀਂ ਆਪਦੀ ਰਾਏ ਮੈਨੂੰ ਜ਼ਰੂਰ ਦਿਓ ਕਮੈਂਟ ਲਿਖ ਕੇ ਕਿ ਇਹਦੇ ਉੱਤੇ, ਇਹ ਦੁੱਧ ਵਾਲੇ ਮਸਲੇ ਦੇ ਉੱਤੇ ਕੀ ਹੋਵੇ। ਨਹੀਂ ਤਾਂ ਇਹ ਦੇਖ ਦੁੱਧ ਦੇਖਣ 'ਚ ਚਿੱਟਾ ਲੱਗਦਾ ਪਰ ਕਾਲਾ ਧੰਦਾ ਹੋ ਰਿਹਾ ਦੁੱਧ ਦੇ ਨਾਂ ਦੇ ਉੱਤੇ।
ਦੁ- ਨਾ ਦਹੀਂ ਸਹੀ ਹੈ, ਨਾ ਪਨੀਰ ਸਹੀ ਹੈ, ਨਾ ਮੱਖਣ ਸਹੀ ਹੈ ਕੋਈ, ਨਾ ਦੁੱਧ ਸਹੀ ਹੈ। ਇਹ ਚੀਕਾਂ ਮਾਰਦੇ ਆ ਸਾਰੇ ਲੋਕ, ਦੁੱਧ ਪੀਂਦੇ ਆ ਜਦੋਂ ਦੁੱਧ ਖਰੀਦਦੇ ਹੈਗੇ, ਤੇ ਇਹ ਸ਼ਰੇਆਮ ਚੱਲ ਰਿਹਾ ਹੈਗਾ। ਫੇਰ ਕੋਈ ਹੈਲਥ ਮਹਿਕਮਾ ਇਹਨੂੰ ਚੈੱਕ ਕਰਨ ਵਾਲਾ ਨਹੀਂ ਹੈਗਾ ਕਿ ਇਹਦਾ ਇਹਨੂੰ ਚੈੱਕ ਕੌਣ ਕਰੇ। ਕੋਈ ਚੈੱਕ ਨਹੀਂ, ਚੈਕਿੰਗ ਨਹੀਂ ਹੈ ਕਿਤੇ ਦੁੱਧ ਦੀ ਵੀ ਇਹ ਕਿਹੋ ਜਿਹਾ ਵਿਕੀ ਜਾਂਦਾ, ਕਿਵੇਂ ਵਿਕੀ ਜਾਂਦਾ, ਵੀ ਚੱਲਣ ਦਿਓ ਜਿਵੇਂ ਚੱਲਦਾ। ਇਹ ਹਾਲਾਤ ਇੱਥੇ ਪੈਦਾ ਹੋ ਚੁੱਕੇ ਨੇ, ਤੋ ਇਹ ਚਿੰਤਾਜਨਕ ਵਿਸ਼ਾ ਹੈਗਾ। ਸੋ ਤੁਸੀਂ ਆਪਦੀ ਕੀਮਤੀ ਰਾਏ ਹੈ ਜਿਹੜੀ ਮੈਨੂੰ ਜ਼ਰੂਰ ਦਿਓਗੇ, ਤਾਂ ਜੋ ਇਸ ਮਸਲੇ ਦੇ ਉੱਤੇ ਆਪਾਂ ਬੋਲ ਕੇ ਸਰਕਾਰਾਂ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚੇ ਔਰ ਕੋਈ ਨੀਤੀ ਬਣੇ ਇਸ ਮਸਲੇ ਦੇ ਉੱਤੇ, ਤਾਂ ਜੋ ਲੋਕ ਆ ਜਿਹੜੇ ਬਿਮਾਰੀਆਂ ਦਾ ਸ਼ਿਕਾਰ ਨਾ ਹੋਣ ਤੇ ਖਾਣ ਪੀਣ ਦੀਆਂ ਜਿਹੜੀਆਂ ਵਸਤਾਂ ਨੇ ਉਹਨਾਂ ਨੂੰ, ਜਿਹੜਾ ਦੁੱਧ ਜ਼ਰੂਰੀ ਭੋਜਨ ਜਿਹਨੂੰ ਸੰਤੁਲਿਤ ਭੋਜਨ ਕਿਹਾ ਜਾਂਦਾ ਸੀ, ਉਹ ਤੇ ਲੋਕਾਂ ਨੂੰ ਘੱਟੋ ਘੱਟ ਖਰਾ ਮਿਲੇ ਨਾ। ਬਹੁਤ ਧੰਨਵਾਦ।